ਬਾਰੇ ਫਿਰ ਆਪਣੇ ਜਿਹੜੇ ਨਵੇਂ ਭਰਾ ਜੁੜਦੇ, ਵੈਸੇ ਤਾਂ ਪਤਾ ਹੈਗਾ, ਫੇਰ ਵੀ ਇਹ ਦੱਸ ਵੀ ਇਹ ਕਿਹੜੇ ਦਾ ਬੱਚਾ ਬਾਈ?
ਹਾਂਜੀ ਬਾਈ, ਇਹ ਵੀਰੇ ਸਮੁੰਦਰ ਦਾ ਡਾਇਰੈਕਟ ਆ। ਮਾਂ ਇਹਦੀ ਸਾਲੀ ਵਾਲੀ ਲੈਂਦੀ ਆ ਤੇ ਇਹਦੀ ਨਾਨੀ ਸਾਹੂ ਕਹਿਣੇ ਦੀ ਆ ਨੁਕਰੇ ਦੀ ਕੋਈ, ਪਰਨਾਨੀ ਮਲੂਕੇ ਵਾਲੇ ਵੱਡੇ ਬਰਡੇ ਘੋੜੇ ਦੀ, ਉਹ ਵੀ ਨੁਕਰੇ ਦੀ ਆ।
ਅੱਛਾ ਜੀ, ਠੀਕ ਹੈ, ਠੀਕ ਆ ਜੀ,
ਇਹ ਚਾਰ ਪੰਜ ਪੀੜ੍ਹੀਆਂ ਨੁਕਰਾ ਖਾਨਦਾਨੀ ਆ ਬਈ।
ਠੀਕ ਆ ਜੀ। ਤੇ ਕੀ ਸਟੱਡ ਸਰਵਿਸ ਤੇ ਚੱਲ ਰਿਹਾ ਇਹ?
ਇਹਦੀ ਇੱਕੀ ਹਜ਼ਾਰ ਸਰਵਿਸ ਵਜੇ ਨਾਰਮਲ, ਬੱਚੇ ਬਹੁਤ ਟੌਪ ਟੌਪ ਦੇ ਆਈ ਜਾਂਦੇ ਛੋਟੀਆਂ ਘੋੜੀਆਂ ਤੇ।
ਓਕੇ ਓਕੇ, ਤੇ ਫੋਨ ਨੰਬਰ ਬੋਲ ਦੇ ਕੇ ਨਾ।
ਹਾਂਜੀ, ਚੁਰਾਸੀ ਦੋ ਪਝੱਤਰ ਬਾਰਾਂ ਛੇ ਛਿਆਲੀ।
ਠੀਕ ਆ, ਬਾਕੀ ਬਾਈ ਬੈਨਰ ਦਿਖਾ ਦੀ ਵਿੱਚ। ਤੇ ਚੰਗਾ ਭਰਾ ਇਹ ਨਾ live ਕਰਦੇ ਆ ਆਪਾਂ, ਤੇ ਕਿਰਾਂ ਹਾਜ਼ਰੀ ਲਵਾਤੀ ਤੇ ਘੋੜੇ ਬਾਰੇ ਅਗਲਾ ਸੰਪਰਕ ਕਰ ਲੂ।
ਹਾਂ ਬਹੁਤ ਜ਼ਰੂਰ ਬਈ, ਧੰਨਵਾਦ।
ਬਾਕੀ ਆਹ ਮੁੰਡਿਆਂ ਤੇ ਮਾਰਦੀ ਕੈਮਰਾ, ਇੱਧਰ ਬੈਠੇ ਆ ਜਿਹੜੇ ਬਾਪੂ ਵਰਗੇ। ਤੇ ਆਹ ਜਾਨਵਰ ਵੀ ਆਪਣੀ ਆ ਗਏ। ਠੀਕ ਆ, ਇਹ ਸੇਲ ਤੇ ਆ। ਤੇ ਆਹ ਜਾਨਵਰਾਂ ਤੇ ਵੀ ਮਾਰਿਆ ਕੈਮਰਾ। ਠੀਕ ਆ, ਆਹ ਜਾਨਵਰਾਂ ਤੇ ਇੱਥੋਂ ਮੋਟਾ ਮੋਟਾ ਕੈਮਰਾ ਮਾਰਦੇ ਕਿਰਾਂ, ਪਤਾ ਲੱਗ ਜੂਗਾ ਤੇ ਸੰਪਰਕ ਕਰ ਲੈਣਗੇ ਭਰਾ। ਲਓ ਮਿੱਤਰੋ, ਆਹ ਦੇਖੋ ਚੰਗੇ ਚੰਗੇ ਚੋਟੀ ਚੋਟੀ ਦੇ ਜਾਨਵਰ ਆ। ਮੇਲੇ ਦਾ ਮਾਹੌਲ ਦੇਖ ਲਓ ਤੇ ਸਿਰਾ ਗੱਲਬਾਤ ਲੱਗੀ ਪਈ ਹੈਗੀ। ਤੇ ਉਸੇ ਨੰਬਰ ਤੇ ਹੀ ਤੁਸੀਂ ਕੰਟੈਕਟ ਕਰ ਲਿਓ ਕਿਸੇ ਵੀ ਜਾਨਵਰ ਬਾਰੇ ਪੁੱਛਣਾ ਹੋਵੇ ਤਾਂ। ਆ ਜਾਂ ਫਿਰ ਅੱਗੇ ਚੱਲ ਗਏ ਕੈਮਰਾਮੈਨ।
ਚੈਨਲ ਦੀ ਹੈ?
ਕਿਵੇਂ ਜੀ?
ਕਿਹੜਾ ਚੈਨਲ ਹੈ ਇਹ?
ਚੈਨਲ ਬਾਪੂ ਆਪਣਾ ਦਿਲਦਾਰ ਬੰਦੇ ਚੈਨਲ ਆ।
ਦਿਲਦਾਰ।
ਹਾਂਜੀ, ਬਸ ਇਹਦਾ live ਆ, ਨਾਲ ਦੀ ਨਾਲ ਹੀ ਪੈ ਜਾਊਗਾ।
ਕਦੋਂ ਪਾ ਦਿਓਗੇ? ਅੱਛਾ।
ਹਾਂ, live ਆਗਾ, ਨਾਲ ਦੀ ਨਾਲ ਹੀ ਚੱਲੀ ਜਾਂਦੀ ਆ ਵੀਡੀਓ। ਠੀਕ ਆ, ਤੇ ਆ ਜਾਓ ਮਿੱਤਰੋ ਇੱਧਰ ਜਟਾਣਾ ਸਟੱਡ ਫਾਰਮ ਵਾਲੇ ਆ ਗਏ ਭਰਾ ਸਾਡੇ, ਬਾਂਦਰ ਜਟਾਣਾ ਵਾਲੇ। ਇੱਧਰ ਆ ਆ ਗਏ ਇਹਨਾਂ ਦੇ ਜਾਨਵਰ। ਆ ਜਾ ਬਾਈ ਕੈਮਰਾਮੈਨ ਅੱਗੇ ਵਧਿਆ ਵੀਡੀਓ 'ਚ। ਆ ਦੋ ਜਾਨਵਰ ਇੱਧਰ ਆ ਗਏ, ਵਛੇਰੇ ਵਛੇਰੀਆਂ। ਆ ਵੇਖ, ਆ ਵੀ ਦਿਖਾ ਦੀ ਜਾਨਵਰ ਸਾਰੇ, ਵਧੀਆ ਜਾਨਵਰ ਆ ਗਏ, ਟੌਪ ਟੌਪ ਦੇ ਜਾਨਵਰ। ਇੱਧਰ ਆਇਆ ਆਪਣੇ ਪਿੰਡ ਵਾਲੇ ਆ ਗਏ ਬਾਈ, ਤੇਜ਼ ਹਰਗਿਆਂ ਦਾ ਆ ਗਿਆ ਬੈਨਰ, ਇੱਧਰ ਵੀ ਮਾਰਦੇ ਗੇੜਾ। ਫੇਰ ਲਾਂਭਾ ਨਾ, ਫੇਰ ਨਾ ਕਿਤੇ ਲਾਂਭਾ ਦੇਣ ਵੀ ਪਿੰਡ ਵਾਲਾ ਇੱਧਰ ਨਹੀਂ ਆਇਆ। ਰੇਂਜ ਟੁੱਟ ਜਾਂਦੀ। ਆਪਾਂ live ਤਾਂ ਪਹਿਲਾਂ ਵੀ ਹੋਏ ਸੀਗੇ ਦੂਜੇ ਤੇ ਫੇਸਬੁੱਕ ਤੇ। ਤੇ ਆ ਜਾ ਕੇ ਇੱਧਰ ਆ ਜਾਨਵਰ ਸਾਰੇ ਦਿਖਾਈ ਤੁਰਿਆ ਜੀ, ਵਧੀਆ ਜਾਨਵਰ ਆ। ਹੋਰ ਕੀ ਹਾਲ ਆ ਜੀ?
ਚੰਗੇ ਜੀ, ਵਧੀਆ, ਤੁਸੀਂ ਸੁਣਾਓ?
ਹੋਰ ਵਧੀਆ ਵਧੀਆ। ਲਾਈ ਬੈਠੇ ਮੰਡੀ ਚ ਰੌਣਕਾਂ ਫਿਰ।
ਹਾਂ, ਸੱਦਾ ਤਾਂ ਦੀਪ ਨੂੰ ਇੱਕ ਮਿੰਟ ਸਾਦਾ ਯਾਰ, ਹਟ ਜਾ।
ਅੱਛਾ,
ਉਹ ਜਾ ਦੇ ਅਮਰੀਕ ਕੋਲ ਜਾ, ਅਮਰੀਕ ਕੋਲ, ਅਮਰੀਕ ਉਰੇ ਆ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਤੇ ਆ ਵਛੇਰੇ ਵਛੇਰੀਆਂ।
ਸ਼ੇਰੇ ਸ਼ੇਰੇ ਹੋਰ ਸੁਣਾਓ।
ਠੀਕ ਆ ਠੀਕ ਆ ਠੀਕ ਆ। ਅਮਰੀਕ ਦਾ ਯਾਰ ਸੁੰਨਾ ਜਿਹਾ ਕਰਿਆ ਪਿਆ ਤੁਹਾਡਾ। ਹੋਰ ਕਿਵੇਂ ਅਮਰੀਕ?
ਵਧੀਆ ਵਧੀਆ ਬਈ।
ਠੀਕ ਆ, ਲਾਈ ਬੈਠੇ ਮੰਡੀ ਚ ਰੌਣਕਾਂ।
ਹਾਂ ਹਾਂ, ਵਧੀਆ।
ਠੀਕ ਆ, ਆ ਇਹਨੂੰ ਜਾਨਵਰ ਦਿਖਾ ਦੇ ਫਿਰ ਸਾਰੇ। ਇਹ ਰੇਂਜ ਯਾਰ live ਤਾਂ ਕਈ ਵਾਰੀ ਹੋਏ ਆ, ਟੁੱਟ ਜਾਂਦੀ ਆ ਰੇਂਜ ਪਾਸੇ ਪਾਸੇ। ਆਹ ਜਾਨਵਰ ਕੀ ਆ ਇਹ? ਵਛੇਰੀ।
ਇਹ ਵਛੇਰੀਆਂ ਬਈ ਦੋਨੇ।
ਠੀਕ ਆ, ਤੇ ਉਹ ਵੀ ਉਹ ਵੀ ਵਛੇਰੇ ਆ ਗਏ ਹੈ।
ਉਹ ਵਛੇਰੇ ਆ।
ਆ ਜਾ, ਇਹ ਵੀ ਵਿਖਾ ਦੇ। ਤੇ ਵਿਕਰੀ ਬੁਕਰੀ ਕਿਵੇਂ ਆ, ਚੰਗੀ ਚੱਲੀ ਜਾਂਦੀ ਆ?
ਵਧੀਆ ਵਧੀਆ, ਬਹੁਤ ਸੋਹਣਾ।
ਅੱਛਾ, ਮਾਹੌਲ ਪੂਰਾ ਹਵਿਆ ਪਿਆ ਗਾ।
ਹਾਂ ਪੂਰਾ।
ਠੀਕ ਆ ਠੀਕ ਆ। ਤੇ ਇੱਕ ਵਾਰੀ ਆਪਣਾ ਸੰਪਰਕ ਨੰਬਰ ਬੋਲ ਦੇ ਫਿਰ।
ਆਪਣਾ ਹੈਗਾ ਨੜਿਨਵੇਂ ਸੱਤ ਇਕਾਹਠ ਟ੍ਰਿਪਲ ਜ਼ੀਰੋ ਇਕਿਆਸੀ।
ਠੀਕ ਹੈ ਠੀਕ ਆ ਠੀਕ ਆ। ਤੇ ਅੱਗੇ ਵੀ ਆ ਜਾਨਵਰ ਉਹ?
ਅੱਗੇ ਵੀ ਹੈਗੇ ਆ, ਇੱਧਰ ਵੀ ਆ ਬਸ਼ੀਰੀ।
ਹਾਂ, ਆ ਵੀ ਆ ਵੀ ਜਾਨਵਰਾਂ ਦੇ ਮੋਟਾ ਮੋਟਾ ਕੈਮਰਾ ਮਾਰਦੀ। ਕਿਵੇਂ ਆ? ਆ ਜਾ ਉਰੇ, ਮੰਡੀ ਵੇਖਣਾ ਆ ਕਿ ਜਾਨਵਰ ਖਰੀਦਣਾ ਕੋਈ?
ਕੀ ਹਾਲ ਆ ਬਾਈ?
ਵਧੀਆ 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 ਵਧੀਆ।
ਹੋਰ ਠੀਕ ਠਾਕ ਆ?
ਆ ਵੀ ਆਪਣਾ ਭਰਾ ਹੈਗਾ, ਆਪਣੇ ਪਿੰਡੋਂ ਪਹੁੰਚੇ ਆ, ਬਹੁਤ ਜ਼ਿਆਦੇ ਮੁੰਡੇ ਪਹੁੰਚੇ ਆ ਕਿ ਨਵਾਂ ਸ਼ੌਂਕ ਵਧੀ ਜਾਂਦਾ ਇਹਨਾਂ ਕੋਲੇ ਵੀ ਘੋੜੀਆਂ ਘੋੜੀਆਂ।
ਵਛੇਰਾ ਵੀ ਲਿਆਂਦਾ ਆਪਣਾ, ਆਇਆ ਵਿਖਾਵਾਂ।
ਵਛੇਰਾ ਇੱਥੇ ਲੈ ਆਏ? ਠੀਕ ਆ, ਆ ਜਾ ਵਛੇਰੇ ਤੇ ਵੀ ਮਾਰ ਦੇ ਕੈਮਰਾ। ਆ ਮੈਨੂੰ ਲਾਇਆ ਸੀਗਾ ਬਿੱਕਰ ਨੇ ਫੋਨ ਉਦੋਂ ਸੁਬਾਹ। ਠੀਕ ਆ, ਚੱਲ ਵਧੀਆ ਵਧੀਆ ਵਧੀਆ।
ਹਾਂ, ਅੱਜ ਫਿਰ ਮੈਂ ਯਾਰ ਕਿਰਨ ਮੰਡੀ ਦਾ ਵਿਖਾ ਕੇ ਇਹਨੂੰ।
ਮੰਡੀ ਦਾ ਦਿਖਾਉਣੀ ਜ਼ਰੂਰੀ ਹੈਗੀ। ਆ ਵਛੇਰਾ ਆ ਗਿਆ ਹੈ।
ਹਾਂ,
ਠੀਕ ਆ, ਆ ਜਾ ਉਰੇ ਇਹਨੂੰ ਹੋ ਜਾ ਮਾੜਾ ਜਿਹਾ ਗੱਲਬਾਤ ਕਰ ਲੈਨੇ। ਤੇ ਕਿੰਨਾ ਐ ਉਮਰ ਉਮਰ ਹੋ ਗਈ ਇਹਦੀ?
ਉਮਰ ਇਹਦੀ ਦੋ ਸਾਲ ਆ ਬਾਈ, ਦੋ ਸਾਲ ਉਮਰ ਹੈ ਇਹਦੀ ਬਾਈ।
ਆਹ ਫੜ ਲੈ ਇੱਧਰ। ਠੀਕ ਆ ਠੀਕ ਆ।
ਹੂੰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਫੋਨ ਨੰਬਰ ਆਪਣਾ ਅਠਾਨਵੇਂ ਇੱਕ ਛਪੰਜਾ ਉਨਾਸੀ ਸੱਤ ਸੌ ਛੱਬੀ।
ਤੇ ਕਿਹੜੇ ਦਾ ਬੱਚਾ?
ਇਹ ਰਾਜੂ ਦਾ ਬੱਚਾ ਨਾਨਕਸਰ ਵਾਲੇ ਦਾ,
ਠੀਕ ਆ ਠੀਕ ਆ ਠੀਕ ਆ। ਤੇ ਲਓ, ਹਾਂ ਹਾਂ ਬਾਈ ਸਿਮਰੇ ਵਰਗਿਆਂ ਤੋਂ।
ਸਿਮਰੇ ਵਰਗਿਆਂ ਤੋਂ ਆਇਆ ਵਾ ਆਪਣੇ ਕੋਲੇ।
ਤੇ ਕਰ ਲਿਓ ਭਰਾ ਸੰਪਰਕ, ਵਛੇਰਾ ਚੰਗਾ ਗਾ ਤੇ ਵਧੀਆ ਹੈਗਾ ਵਛੇਰਾ, ਜੇ ਕਿਸੇ ਨੇ ਖਰੀਦਣਾ ਹੋਵੇ।
ਹਾਂ।
ਪੂਰਾ ਮਾਰਨੀ ਕੈਮਰਾ ਇੱਕ ਵਾਰੀ। ਤੇ ਆ ਜਾ ਇੱਧਰ, ਹੋਰ ਜਾਨਵਰ ਦਿਖਾ ਦਈਏ ਇਹਨਾਂ ਦੇ ਆਪਾਂ। ਆਇਆ ਇੱਧਰ ਨੂੰ, ਮੋਟਾ ਮੋਟਾ ਕੈਮਰਾ ਮਾਰ ਦਿਆ ਘੋੜੀਆਂ ਤੇ ਵੀ। ਸਿਰਾ ਲੱਗਿਆ ਪਿਆ ਗਾ, ਵਧੀਆ ਘੋੜੀਆਂ ਗਾ ਸਾਰੀਆਂ। ਮੇਲੇ ਦਾ ਮਾਹੌਲ ਤੁਹਾਨੂੰ ਦਿਖਾ ਰਹੇ ਆ। ਹੋਰ ਬਾਈ ਜੀ ਠੀਕ ਠਾਕ ਹੋ?
ਹਾਂ ਵਧੀਆ, ਠੀਕ ਆ, ਤੁਸੀਂ ਦੱਸੋ?
ਹੋਰ ਚੜ੍ਹਦੀ ਕਲਾ?
ਕਿਰਪਾ ਬਾਬੇ ਨਾਨਕ ਦੀ।
ਵਧੀਆ ਵਧੀਆ ਵਧੀਆ। ਆਹ ਦੇਖੋ ਮਿੱਤਰੋ, ਘੋੜੀ ਦੀ ਲੈਂਥ ਲੂੰਥ ਦੇਖੋ, ਬਾਕੀ ਗਰਦਨ ਗੁਰਦਨ ਦੀ ਲੰਬਾਈ ਚੈੱਕ ਕਰੋ, ਪੂਰੀ ਮਜ਼ਬੂਤ ਆ ਤੇ ਚੰਗੀ ਸ਼ਕੀਨ ਘੋੜੀ ਆਗੀ। ਤੇ ਆ ਜਾਓ ਕਰਾਂ। ਹੋਰ ਬਾਈ ਤੇਜ ਕਿਵੇਂ ਸੈੱਟ ਆ? ਲਾਈ ਬੈਠੇ ਆ ਮਰੌਣਕਾਂ ਹੈ।
ਹਾਂਜੀ ਹਾਂਜੀ ਹਾਂਜੀ
ਹੋਰ ਚੱਲ ਚੰਗਾ ਹੋ ਗਿਆ। ਮੈਂ ਕਿਹਾ ਕਰ ਦਗੇ ਸਾਨੂੰ ਵੀ ਲਾਈਵ। ਪਹਿਲਾਂ ਫੇਸਬੁੱਕ ਤੇ ਹੋਏ ਸੀ ਦੋ ਤਿੰਨ ਵਾਰੀ ਯਾਰ, ਉਹ ਰੇਂਜ ਟੁੱਟ ਜਾਂਦੀ ਐ।
ਹਾਂਜੀ ਹਾਂਜੀ
ਉਹ ਇੱਥੇ ਆ ਕੇ ਫੇਰ ਟੁੱਟ ਗਈ, ਹੁਣ ਇੱਧਰ ਹੋ ਗਏ ਦੂਜੇ ਪਾਸੇ YouTube ਤੇ।
ਅੱਛਾ ਜੀ, ਠੀਕ ਠੀਕ, ਬਸ ਵਧੀਆ।
ਹੋਰ ਕਿੰਨੇ ਜਾਨਵਰ ਲੈ ਕੇ ਆਂਦੇ ਆ ਫਿਰ?
ਜਾਨਵਰ ਹੈਗੇ ਆ ਸੋਲਾਂ ਸਤਾਰਾਂ ਜੀ।
ਸੋਲਾਂ ਸਤਾਰਾਂ। ਤੇ ਵਿਕਰੀ ਵਿਕਰੀ ਵਧੀਆ ਚੱਲ ਰਹੀ ਹੈ?
ਹਾਂ, ਵਿਕ ਗਏ ਤਿੰਨ ਚਾਰ ਜਾਨਵਰ ਵਿਕ।
ਠੀਕ ਹੈ, ਹਜੇ ਤਾਂ ਮੇਲਾ ਫਿਰ ਰਹੂਗਾ ਦੋ ਤਿੰਨ ਦਿਨ ਹੈ।
ਬਸ ਸਟਾਰਟਿੰਗ ਹੀ ਆ ਹਜੇ ਤਾਂ।
ਹਾਂ, ਅਠਾਰਾਂ ਤੱਕ ਤਾਂ ਜਾਊ ਮੈਨੂੰ ਲੱਗਦਾ, ਮੰਡੀ ਭਰੀ ਬਹੁਤ ਆ ਯਾਰ।
ਹਾਂਜੀ, ਵੀਹ ਤਾਈਂ ਭਲਾ ਜਾ ਵੜੇ ਉਹ ਜਾਈ ਉਧਰ ਵਛੇਰੀ ਕਰਨੀ।
ਵੀਹ ਤਾਂ ਹੀ ਆਵੜੇ।
ਹਾਂਜੀ
ਠੀਕ ਹੈ, ਵਧੂਗਾ ਮੇਲਾ।
ਹਾਂਜੀ ਹਾਂਜੀ ਹਾਂਜੀ।
ਲਓ ਮਿੱਤਰੋ, ਕਿਸੇ ਵੀ ਭਰਾ ਨੇ ਜਾਨਵਰ ਖਰੀਦਣੇ ਹੋਣ ਘੋੜਾ ਮੰਡੀ 'ਚ ਜ਼ਰੂਰ ਗੇੜਾ ਮਾਰਿਓ। ਤੇ ਇੱਕ ਵਾਰੀ ਬਾਈ ਆਪਣਾ ਮੋਬਾਈਲ ਨੰਬਰ ਵੀ ਬੋਲ ਦੇ।
ਆਪਣਾ ਅਠਾਨਵੇਂ ਸੱਤ ਸੌ ਪੱਚੀ ਚੁਰਾਨਵੇਂ ਛੇ ਸੌ ਅਠੱਤਰ।
ਬਾਕੀ ਆ ਬੈਨਰ ਦਿਖਾ ਦੇ, ਗਾਂਹ ਜਾ ਕੇ ਦਿਖਾਇਆ।
ਤੇ ਹੋਰ ਦੀਪ ਉੱਠ ਗਿਆ?
ਦੀਪ ਇੱਥੇ ਹੀ ਆਓਗੇ।
ਅੱਛਾ, ਬਾਹਰ ਗਿਆ ਵਾ।
ਹਾਂ, ਬਾਹਰ ਗਿਆ ਤੁਰਨ ਤੁਰਨ।
ਠੀਕ ਹੈ। ਤੇ ਘੋੜਾ ਆਪਣਾ ਕਿੱਥੇ ਲਾਇਆ ਵਾ? ਉੱਥੇ ਲਿਆਂਦਾ ਨਹੀਂ ਗੇ?
ਘੋੜੇ ਨਹੀਂ ਲਿਆਂਦੇ ਅੱਜ, ਲਿਆਂਦੇ ਨਹੀਂ।
ਠੀਕ ਆ, ਜਾਨਵਰ ਜ਼ਿਆਦੇ ਸੀਗੇ।
ਜਾਨਵਰ ਜ਼ਿਆਦੇ ਸੀ ਫਿਰ ਤਾਂ ਹੀ ਇਸੇ ਕਾਰਨ ਲੈ ਕੇ ਨਹੀਂ ਆਉਂਦੇ।
ਠੀਕ ਆ, ਸੇਲ ਵਾਲੇ ਹੀ ਜਾਨਵਰ ਆ ਮਿੱਤਰੋ, ਤੇ ਕਰ ਲਿਓ ਸੰਪਰਕ।
ਹਾਂ, ਸਹੀ ਗੱਲ।
ਮਾਰਦੇ ਫਿਰ ਮੋਟਾ ਮੋਟਾ ਕੈਮਰਾ ਕਰੀ ਜਾਂਦਾ ਆ ਇਹਨੂੰ। ਤੇ ਆਜੋ ਫਿਰ ਅੱਗੇ ਤੁਹਾਨੂੰ ਲੈ ਕੇ ਚੱਲਦੇ ਆ, ਹੋਰ ਜਾਨਵਰ ਦਿਖਾਉਣੇ ਆ। ਆਹ ਦੇਖੋ ਇੱਧਰ ਬਰੀਕੀਆਂ ਨੋਟ ਕਰੀ ਜਾਂਦੇ ਆ, ਵਾਲ ਭੌਰੀਆਂ ਦੇਖੀ ਜਾਂਦੇ ਆ ਭਰਾ, ਤੇ ਸੌਦੇ ਸੂਦੇ ਹੋਈ ਜਾਂਦੇ ਹੈਗੇ, ਚੱਲੀ ਜਾਂਦਾ ਕੰਮ।
ਕਿਹੜੀ ਜੀ? ਇਹ ਖਾਲੀ ਹੈ ਜੀ।
ਆ ਜਾਓ ਮਿੱਤਰੋ ਫਿਰ ਕਿਰਾਂ ਦੀ ਇੱਧਰ ਮਾਰਦੀਆਂ, ਇੱਧਰ ਵੀ ਬੈਨਰ ਤੇ ਆ ਜਾ ਕਿਰਾਂ ਅੱਗੇ। ਬਈ ਯਾਰ ਇੱਥੇ ਬਾਪੂ ਰਾਜ ਰਾਜੇ ਨੇ ਕਿੱਥੇ ਜੇ ਬੈਠਾ ਸੀ? ਇੱਥੇ ਆ। ਠੀਕ ਆ ਜਾ ਕੈਮਰਾਮੈਨ ਸਾਹਿਬ, ਆ ਇਸ ਪਾਸੇ ਦੀ ਆ ਜਾ, ਆਈਂ ਨਿੱਘਿਆ। ਲੋ ਮਿੱਤਰੋ, ਆ ਦੇਖੀ ਚੱਲੋ ਮੇਲੇ ਦਾ ਮਾਹੌਲ। ਇੱਧਰ ਜਾਨਵਰਾਂ ਤੇ ਮਾਰਦੇ ਕੈਮਰਾ ਫੇਰ। ਸਾਰੇ ਜਾਨਵਰ ਚੜ੍ਹਦੀ ਕਲਾ ਵਾਲੇ, ਪੂਰੇ ਟੌਪ ਦੇ ਜਾਨਵਰ ਪਹੁੰਚੇ ਮੰਡੀ 'ਚ। ਜਿੰਨੇ ਵੀ ਜਾਨਵਰ ਪਹੁੰਚੇ ਟੌਪ ਦੇ ਜਾਨਵਰ ਪਹੁੰਚੇ, ਘੋੜੇ ਘੋੜੀਆਂ ਵਧੀਆ ਸੁਨੱਖੇ ਜਾਨਵਰ ਆ, ਚੰਗੇ ਕੱਦ ਕਾਠ ਵਾਲੇ ਆ, ਬਾਕੀ ਸ਼ੌਕੀਨ ਜਾਨਵਰ ਆ। ਮੰਡੀ ਪੂਰੇ ਜ਼ੋਰਾਂ ਤੇ ਚੱਲ ਰਹੀ ਆ ਮਿੱਤਰੋ। ਤੇ ਹੋ ਸਕਦਾ ਆਹ ਘੋੜਾ ਦਿਖਾ ਬਈ, ਵੇਖ ਬੁੱਕ ਦਾ ਤੁਰਿਆ ਆਉਂਦਾਗਾ। ਆ ਜਾ ਕਿਰਾਂ ਅੱਗੇ ਆ ਜਾ, ਆ ਇੱਧਰ ਦੀ ਆ ਜਾ। ਕੋਟ ਭਾਈ ਵਾਲੇ ਦੇ ਜਾਨਵਰ ਦਿਖਾ ਦੇ ਅੱਗੇ ਦੀ ਹੋ ਕੇ ਸਾਰੇ। ਹੋਰ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਤੇ ਕਿਹੜਾ ਘੋੜਾ ਜੀ ਇਹ ਆਪਣਾ?
ਇਹ ਘੋੜੇ ਦਾ ਨਾਮ ਹੈ ਜੀ ਦਲ ਸ਼ਿੰਗਾਰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਮਿੱਡੇ ਵਾਲੇ ਦਿਲਬਾਗ ਦਾ ਬੱਚਾ ਹੈ, ਸਮੁੰਦਰ ਦਾ ਪੋਤਾ ਇਹ। ਮਾਂ ਵਾਲੀ ਸਾਈਡੋਂ ਇਹ ਰਾਜੂ ਡੋੜ ਦਾ ਦੋਤਾ ਹੈ।
ਓਕੇ ਜੀ। ਤੇ
ਉਮਰ ਇਹਦੀ ਹੋ ਗਈ ਛੱਤੀ ਮਹੀਨੇ।
ਠੀਕ ਹੈ ਜੀ,
ਹਾਂਜੀ, ਰਿਜ਼ਲਟ ਆ ਗਿਆ ਸਾਡੇ ਕੋਲ ਇਹਦਾ, ਪਹਿਲਾ ਬੱਚਾ ਬਸ਼ੇਰਾ ਆਇਆ, ਬਹੁਤ ਸੋਹਣਾ ਬੱਚਾ ਹੈ।
ਠੀਕ ਹੈ ਜੀ। ਤੇ ਕੀ ਸਟੱਡ ਸਰਵਿਸ ਤੇ ਹੁਣ ਛੱਡੋਗੇ ਫਿਰ?
ਇਹਨੂੰ ਇਕੱਤੀ ਹਜ਼ਾਰ ਫੀਸ ਕਰ ਰੱਖੀ ਹੈ।
ਓਕੇ ਜੀ।
ਹਾਂਜੀ, ਫੋਨ ਨੰਬਰ ਜਾਂ ਬੋਰਡ ਤੁਸੀਂ ਕੈਮਰਾ ਦਿਖਾ ਦਿਓ ਥੋੜਾ ਜਿਹਾ ਵੈਸੇ, ਸੱਤਰ ਇੱਕ ਸੌ ਸਤਵੰਜਾ ਪੰਜਾਹ ਇੱਕ ਸੌ ਅਠਾਈ।
ਤੇ ਫੋਨ ਨੰਬਰ ਬੋਲ ਦੇ ਇੱਕ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਉਹ ਜਾਨਵਰ ਆਪਣੀ ਆ ਗਏ, ਉਹ ਅੱਗੇ ਆ?
ਨਹੀਂ ਉਹ ਨਾਲ ਹੈ। ਹਾਂ।
ਠੀਕ ਆ, ਆ ਜਾਓ ਆਪਾਂ ਉਹ ਕੈਮਰੇ 'ਚ ਕੈਦ ਕਰ ਲੈਨੇ ਇਹ ਜਾਨਵਰ ਵੀ। ਤੇ ਇੱਕ ਭਾਈ ਬਾਪੂ ਰਾਜ ਰਾਜੇ ਨਾਲ ਕਿੱਧਰ? ਇੱਧਰ ਬੈਠਾ ਸਾਹਮਣੇ ਆ। ਠੀਕ ਆ, ਆ ਜਾ ਬਾਈ।
ਇੱਧਰ ਵੇਖੋ ਜਾਨਵਰ, ਸਿਰਾ ਗੱਲਬਾਤ ਲੱਗੀ ਪਈ ਆ। ਜਾਨਵਰ ਚੰਗੇ ਆ, ਸਾਰੇ ਟੌਪ ਟੌਪ ਦੇ ਆ। ਮਾੜੀ ਆਵਾਜ਼ ਬੰਦ ਕਰ ਲਈ।